ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ ਹਾਂ। ਵੀ ਜੋ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਭਾਜਪਾ ਦੀ ਕੇਂਦਰ ਸਰਕਾਰ ਦੇ ਕਦਮ ਚਿੰਨ੍ਹਾਂ ਤੇ ਚੱਲਦਿਆਂ ਹੋਇਆਂ ਜੋ ਮੰਡੀਆਂ ਨੂੰ ਖਤਮ ਕਰਨ ਦਾ, ਸਾਈਲੋ ਗੋਦਾਮਾਂ ਨੂੰ ਵੱਧ ਅਧਿਕਾਰ ਦੇਣ ਦਾ, ਖਰੀਦ ਕਰਨ ਦਾ, ਉਹਨੂੰ ਸਟੋਰ ਕਰਨ ਦਾ, ਪ੍ਰੋਸੈਸਿੰਗ ਕਰਨ ਦਾ ਅਮਲ ਵਿੱਢਿਆ ਸੀ, ਉਸ ਅਮਲ ਨੂੰ ਭਾਵੇਂ ਵਕਤੀ ਤੌਰ ਤੇ ਸਾਡਾ ਤੁਰੰਤ ਜਦੋਂ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਇਹਦਾ ਡਟਵਾਂ ਵਿਰੋਧ ਕੀਤਾ, ਉਹਨੂੰ ਵਾਪਸ ਲੈਣਾ ਪੈ ਗਿਆ, ਪਰ ਇਹ ਨੀਤ ਤੇ ਨੀਤੀ ਸਰਕਾਰਾਂ ਦੀ ਨਹੀਂ ਬਦਲੀ। ਇਸ ਕਰਕੇ ਇਸ ਗੱਲ ਨੂੰ ਅਸੀਂ ਅੱਗੇ ਵਧਾਉਂਦਿਆਂ ਹੋਇਆਂ ਅਸੀਂ ਆਉਣ ਵਾਲੀ 11 ਤਰੀਕ ਨੂੰ ਸਾਰੇ ਸਾਈਲੋ ਗੋਦਾਮ ਆ ਜਿਹੜੇ, ਉਹਨਾਂ ਦੇ ਅੱਗੇ ਧਰਨੇ ਲਾ ਕੇ ਪੰਜਾਬ ਸਰਕਾਰ ਤੋਂ ਮੰਗ ਕਰਾਂਗੇ ਵੀ ਇਹ ਜਿਹੜੇ ਸਾਈਲੋ ਗੋਦਾਮਾਂ ਦਾ ਕਾਰੋਬਾਰ ਹੈ, ਚਾਹੇ ਜਿਹੜੇ ਬਣ ਰਹੇ ਆ ਉਹਨਾਂ ਦਾ ਸਰਕਾਰ ਆਪਦੇ ਹੱਥ 'ਚ ਲਵੇ ਤੇ ਜਿਹੜੇ ਬਣ ਚੁੱਕੇ ਆ ਉਹਨਾਂ ਦਾ ਵੀ ਸਰਕਾਰੀਕਰਨ ਕੀਤਾ ਜਾਵੇ, ਉਹਨਾਂ ਨੂੰ ਇਸ ਖੇਤਰ 'ਚੋਂ ਬਾਹਰ ਕੀਤਾ ਜਾਵੇ।
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਆ। ਜਿਹੜੇ ਸੈਲੋ ਗੋਦਾਮ ਹੈ, ਉਹਨਾਂ ਦੇ ਮੂਹਰੇ ਧਰਨੇ ਲਾ ਕੇ ਸਰਕਾਰ ਤੋਂ ਇਹ ਮੰਗ ਕਰਨੀ ਹੈ ਕਿ ਜਿਨ੍ਹਾਂ ਨੂੰ ਮਨਜ਼ੂਰੀ ਪਹਿਲਾਂ ਦਿੱਤੀ ਹੈ, ਬਣ ਗਏ, ਇਹਨਾਂ ਨੂੰ ਆਪਦੇ ਕਬਜ਼ੇ 'ਚ ਲਓ। ਜਿਹੜੇ ਬਣ ਰਹੇ ਆ ਸੈਲੋ ਗੋਦਾਮ, ਉਹਨਾਂ ਤੇ ਰੋਕ ਲਾਓ, ਨਾ ਬਣਨ। ਅਨਾਜ ਸਾਹਮਣੇ ਸਰਕਾਰ ਆਪਦੇ ਗੋਦਾਮ ਬਣਾਵੇ। ਪਹਿਲਾਂ ਸਰਕਾਰੀ ਗੋਦਾਮ ਹੀ ਹੁੰਦੇ ਸੀ। ਜੇ ਅਨਾਜ ਕੋਈ ਵੱਧ ਹੋਣ ਲੱਗ ਗਿਆ, ਖੁੱਲੇ ਪੰਥ ਲਾਉਣੇ ਪੈਂਦੇ ਆ, ਮੋਰੀਆਂ ਲਾਉਣੀਆਂ ਪੈਂਦੀਆਂ ਖੁੱਲੇ ਅਸਮਾਨ 'ਚ, ਉਹਦੇ ਲਈ ਬਣਾ ਲੈਣ। ਆਹ ਸਾਡੀ ਮੰਗ ਹੈ।
ਦੇਖੋ, ਜਿਹੜੀ ਸਰਕਾਰ ਮੰਡੀਆਂ ਪ੍ਰਤੀ ਲੈ ਕੇ ਆਈ ਸੀ ਨਵੀਂ ਪਾਲਿਸੀ, ਉਹ ਭਾਵੇਂ ਵਾਪਸ ਹੋ ਗਈ। ਉਹ ਅਸੀਂ 2 ਤਰੀਕ ਨੂੰ ਇਕੱਠ ਕੀਤੇ ਸੀ, ਉਹਦੇ ਕਰਕੇ ਇਹਨਾਂ ਨੇ ਵਾਪਸ ਲੈ ਲਿਆ ਪ੍ਰੋਗਰਾਮ, ਉਹ ਜਿਹੜਾ ਫੈਸਲਾ ਕੀਤਾ ਸੀ। ਪਰ ਜਿਹੜੇ ਇਹ ਗੋਦਾਮ ਨੇ, ਸ਼ੈਲੋ ਗੋਦਾਮ, ਇਹ ਪ੍ਰਾਈਵੇਟ ਕਾਰਪੋਰੇਟਾਂ ਦੇ ਨੇ। ਇਹ ਸਾਡੀ ਇਹ ਮੰਗ ਹੈ ਵੀ ਅਸਲ 'ਚ ਇਹ ਜਿਹੜੀ ਸੂਈ ਜਾ ਰਹੀ ਹੈ, ਉਹ ਕਾਨੂੰਨ ਜਿਹੜੇ ਰੱਦ ਕੀਤੇ ਨੇ ਉਧਰ ਨੂੰ ਜਾ ਰਹੀ ਹੈ ਸਰਕਾਰ। ਇਹ ਸਰਕਾਰ ਨੇ ਕਾਨੂੰਨ ਮਗਰੋਂ ਲਿਆਂਦੇ ਨੇ, ਸ਼ੈਲੋ ਗੋਦਾਮ ਪਹਿਲਾਂ ਬਣਾਏ ਆ। ਯਾਨੀ ਸਰਕਾਰ ਦੀ ਨੀਤੀ ਸੀ ਵੀ ਮੰਡੀਆਂ ਤਾਂ ਪ੍ਰਾਈਵੇਟ ਕਰ ਹੀ ਦੇਣੀਆਂ ਨੇ। ਅਸੀਂ ਹੁਣ ਇਹਨੂੰ ਸਮਝਦੇ ਹਾਂ ਵੀ ਜੇ ਸਰਕਾਰ ਨੂੰ ਉਸ ਤੇ ਦਬਾਅ ਪਾਈਏ ਇਹ ਗੱਲ ਦਾ ਵੀ ਜਿਹੜੇ ਇਹ ਗੋਦਾਮ ਨੇ, ਸ਼ੈਲੋ ਗੋਦਾਮ, ਇਹ ਸਰਕਾਰੀ ਕੀਤੇ ਜਾਣ, ਇਹ ਜਿਹੜੇ ਵੀ ਨਵੇਂ ਬਣਦੇ ਨੇ ਉਹਨਾਂ ਤੇ ਪ੍ਰਾਈਵੇਟਾਂ ਤੇ ਪਾਬੰਦੀ ਲਾਈ ਜਾਵੇ। ਇਹ ਜਿਹੜੀ ਫੂਡ ਸੁਰੱਖਿਆ ਹੈ ਉਹ ਸਰਕਾਰ ਦੇ ਕੰਟਰੋਲ ਹੇਠ ਹੋਵੇ। ਫੂਡ ਦਾ ਪ੍ਰਬੰਧ ਹੈ ਜਿਹੜਾ, ਇਹ ਜੇ ਪ੍ਰਾਈਵੇਟ ਹੱਥਾਂ 'ਚ ਜਾਂਦਾ, ਉਹ ਜਿਹੜੀ ਆਮ ਜਨਤਾ ਸਾਡੀ, ਗਰੀਬ ਨੇ ਲੋਕ, ਦੁਕਾਨਦਾਰ ਨੇ, ਛੋਟੇ ਮੁਲਾਜ਼ਮ ਨੇ, ਉਹਨਾਂ ਸਾਰਿਆਂ ਨੂੰ ਇਹ ਖਤਰੇ ਦੀ ਘੰਟੀ ਹੈ। ਅਸੀਂ ਸਮਝਦੇ ਹਾਂ ਵੀ ਇਹ ਪਾਲਿਸੀ ਤੋਂ ਸਰਕਾਰ ਨੂੰ ਵਾਪਸ ਮੁੜਨਾ ਚਾਹੀਦਾ। ਅਸੀਂ ਇਸ ਕਰਕੇ ਅੱਜ ਇਹ ਪ੍ਰੋਗਰਾਮ ਕੀਤਾ।